ਇਹ ਸੱਚੇ ਪਾਤਸ਼ਾਹ ਦਾ ਦਰ ਆ ਔਰ ਇਹ ਉਹ ਦਰ ਵਾ ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ।
ਜੀ,
ਸੱਚੇ ਪਾਤਸ਼ਾਹ ਦਾ ਦਰ ਹਮੇਸ਼ਾ ਮਜ਼ਲੂਮਾਂ ਦੇ ਲਈ, ਧੀਆਂ ਭੈਣਾਂ ਦੇ ਲਈ ਖੜਿਆ ਵਾ, ਉਹਨਾਂ ਦਾ ਸਹਾਰਾ ਬਣਿਆ ਔਰ ਜੋ ਵੀ ਅੱਜ ਮੇਰੀਆਂ ਭੈਣਾਂ ਨੇ, ਧੀਆਂ ਨੇ ਆਣ ਕੇ ਸੱਚੇ ਪਾਤਸ਼ਾਹ ਦੇ ਦਰ ਘਰ ਤੇ ਆਣ ਕੇ ਫਰਿਆਦ ਕੀਤੀ ਆ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਦਰ ਘਰ ਤੇ, ਤੋ ਉਹਨਾਂ ਦਾ ਦਰਦ ਬਹੁਤ ਵੱਡਾ ਔਰ ਦਰਦ ਇਹ ਸਾਰੇ ਪੰਜਾਬ ਨੂੰ, ਸਾਰੇ ਪੰਥ ਨੂੰ, ਔਰ ਮੈਂ ਪੰਥ ਦੀ ਗੱਲ ਨਹੀਂ ਕਰਦਾ, ਜਿੰਨੇ ਵੀ ਧਰਮ ਦੇ ਲੋਕ ਆ, ਉਹ ਭਾਵੇਂ ਕਿਸੇ ਵੀ ਧਰਮ ਦੇ ਆ, ਇਨਸਾਨੀਅਤ ਨੂੰ ਪਿਆਰ ਕਰਨ ਵਾਲੇ ਆ, ਰੱਬੀ ਗੁਣਾਂ ਨੂੰ ਪਿਆਰ ਕਰਨ ਵਾਲੇ ਆ, ਉਹਨਾਂ ਨੂੰ ਇਸ ਧੀ ਦੀ ਫਰਿਆਦ ਜ਼ਰੂਰ ਸੁਣਨੀ ਚਾਹੀਦੀ ਆ।
ਜੀ। ਜੀ।
ਔਰ ਜੋ ਕੁਝ ਵੀ ਉਸ ਬੱਚੀ ਨੇ ਕਿਹਾ, ਥੋੜ੍ਹੇ ਸਮੇਂ ਬਾਅਦ ਤੁਹਾਨੂੰ ਸਾਰਾ ਕੁਝ ਮਿਲ ਜੂਗਾ, ਜੋ ਅਸੀਂ ਕਿਹਾ ਉਹ ਵੀ ਤੁਹਾਨੂੰ ਮਿਲ ਜੂਗਾ। ਪਰ ਮੈਂ ਸੱਚੇ ਪਾਤਸ਼ਾਹ ਦੇ ਦਰ ਦੇ ਸੇਵਕ ਹੋਣ ਦੇ ਨਾਤੇ ਤੇ ਕਹਿਣਾ ਵਾਂ ਵੀ ਸ਼੍ਰੀ ਅਕਾਲ ਤਖਤ ਸਾਹਿਬ ਮਜ਼ਲੂਮਾਂ ਲਈ ਖੜਿਆ ਵਾ, ਹਮੇਸ਼ਾ ਖੜਿਆ ਵਾ, ਗੁਰੂ ਦਾ ਪੰਥ ਖੜਿਆ ਵਾ, ਤੇ ਸ਼੍ਰੀ ਅਕਾਲ ਤਖਤ ਸਾਹਿਬ ਇਸ ਮਜ਼ਲੂਮ ਧੀ ਵਾਸਤੇ, ਸਾਡੀ ਭੈਣ ਵਾਸਤੇ ਜ਼ਰੂਰ ਖੜੂਗਾ। ਬਾਕੀ ਜੋ ਗੱਲਬਾਤ ਹੋਈ ਆ ਉਹ ਤੁਹਾਨੂੰ ਹੁਣੇ ਸਾਰੀ ਇਹ ਰਿਲੀਜ਼ ਕਰ ਦੇਣਗੇ। ਮੈਂ ਤੇ ਦੁਨੀਆ ਭਰ ਦੇ ਜਿਹੜੇ ਇਨਸਾਫ ਪਸੰਦ ਲੋਕ ਆ ਉਹਨਾਂ ਨੂੰ ਇਹ ਆਖਦਾ ਵਾਂ ਕਿ ਤੁਸੀਂ ਜ਼ਰੂਰ ਇਹਨਾਂ ਗੱਲਾਂ ਤੇ ਗੌਰ ਕਰੋ, ਕਿਉਂਕਿ ਬਾਬਾ ਸ਼ੇਖ ਫਰੀਦ ਸਾਹਿਬ ਦੇ ਬਚਨ ਨੇ ਨਾ ਬਈ ਫਰੀਦਾ ਲੋੜੈ ਦਾਖ ਬਿਜੂਰੀਆਂ, ਕਿੱਕਰ ਬੀਜੈ ਜੱਟ, ਹੰਡੈ ਉੱਨ ਕਤਾਇਂਦਾ, ਪੈਂਦਾ ਲੋੜੈ ਪੱਟ। ਇਹੋ ਜਿਹੇ ਬਿਰਤੀ ਦੇ ਲੋਕ ਜਿਹੜੇ ਸਾਡੀਆਂ ਧੀਆਂ ਭੈਣਾਂ ਪ੍ਰਤੀ ਇਹੋ ਜਿਹੀ ਸੋਚ ਰੱਖਦੇ ਆ, ਇਹਨਾਂ ਦੀ ਜੇ ਪੁਸ਼ਪ ਪਨਾਈ ਕਰਾਂਗੇ ਤੇ ਜਿਵੇਂ ਬਾਬਾ ਫਰੀਦ ਜੀ ਨੇ ਆਖਿਆ ਨਾ ਵੀ ਕਿੱਕਰਾਂ ਬੀਜ ਕੇ ਬਿਜਨੌਰ ਦੀਆਂ ਦਾਖਾਂ ਨਹੀਂ ਖਾਧੀਆਂ ਜਾ ਸਕਦੀਆਂ। ਇਹ ਮਾੜੀ ਬਿਰਤੀ ਵਾਲੇ ਲੋਕਾਂ ਦੀ ਕੋਈ ਵੀ ਪੁਸ਼ਪ ਪਨਾਈ ਕਰੇ, ਉਹਦੇ ਨਾਲ ਕਿਸੇ ਦਾ ਨਹੀਂ ਭਲਾ ਹੋਣਾ, ਕਿਸੇ ਸਮਾਜ ਦਾ ਨਹੀਂ ਹੋਣਾ, ਕਿਸੇ ਧਰਮ ਦਾ ਨਹੀਂ ਹੋਣਾ। ਔਰ ਇਸ ਮਸਲੇ ਤੇ ਸਾਰੇ ਧਰਮਾਂ ਦੇ ਲੋਕਾਂ ਨੂੰ ਇਕਮੁੱਠ ਹੋਣਾ ਚਾਹੀਦਾ। ਪੰਜਾਬ ਦੀ ਇੱਕ ਸਾਈਕੀ ਆ, ਸਾਡੇ ਪੰਥ ਦੀ ਵੀ ਆ। ਅਸੀਂ ਇਹ ਸਮਝਦੇ ਹਾਂ ਆਪਣੇ ਤੋਂ ਛੋਟੀਆਂ ਸਾਡੀਆਂ ਧੀਆਂ ਵਾਂ, ਬਰਾਬਰ ਦੀਆਂ ਭੈਣਾਂ ਵਾਂ, ਵੱਡੀਆਂ ਸਾਡੀਆਂ ਮਾਵਾਂ ਵਾਂ। ਜਿਸ ਪੰਜਾਬ ਦੀ ਧਰਤੀ ਤੇ ਅਨੇਕਾਂ ਵਾਰੀ ਮਜ਼ਲੂਮਾਂ ਲਈ ਇੱਥੋਂ ਜਥੇ ਜਾਂਦੇ ਰਹੇ ਹੁਣ, ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਬੱਸੀ ਪਠਾਣਾ ਦੇ ਹਾਕਮ ਦੇ ਨਾਲ ਕੱਲ੍ਹ ਹੀ ਲੜੇ ਉਦੋਂ ਅਨੰਦਪੁਰ ਸਾਹਿਬ ਦੇ ਨੇੜੇ, ਕਿਉਂਕਿ ਉਹ ਇੱਕ ਗਰੀਬ ਦੀ ਪਤਨੀ ਨੂੰ ਲੈ ਗਿਆ, ਧੱਕਾ ਹੋਇਆ ਹੈ। ਤੋ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦਾ ਦਰ ਘਰ ਹਮੇਸ਼ਾ ਧੱਕੇ ਦੇ ਖਿਲਾਫ ਖੜਿਆ ਵਾ ਤੇ ਖੜੂਗਾ। ਬਾਕੀ ਭੈਣਾਂ ਆਉਂਦੀਆਂ, ਤੁਸੀਂ ਉਹਨਾਂ ਨਾਲ ਵੀ ਗੱਲ ਕਰ ਲਿਓ। ਬਾਕੀ ਜੋ ਅੰਦਰ ਗੱਲਬਾਤ ਹੋਈ ਉਹ ਥੋੜੇ ਸਮੇਂ ਤੁਹਾਡੇ ਸਾਹਮਣੇ ਆ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਲੇਕਿਨ ਸਿੰਘ ਸਾਹਿਬ, ਲੱਗਦਾ ਹੈ ਕਿ ਕਈ ਪਰਿਵਾਰ ਹੈਗੇ ਨੇ ਉਹਨਾਂ ਨੂੰ ਦਬਾਇਆ ਜਾ ਰਿਹਾ, ਉਹ ਮਹਿਲਾ ਕਹਿ ਰਹੀ ਹੈ ਕਿ ਮੈਨੂੰ
ਕਿੱਦਾਂ ਕਿੰਨਾ ਕੁ ਖਤਰਨਾਕ? ਇੱਕ ਮਿੰਟ ਯਾਰ।
ਉਹ ਉਹ ਜੋ ਵੀ ਜੋ ਵੀ ਉਹਨਾਂ ਨੇ ਆਖਿਆ ਨਾ ਮੈਂ ਸੁਣਿਆ ਜਾਂ ਮੈਂ ਜੋ ਗੱਲ ਕੀਤੀ ਆ, ਉਹ ਤੁਹਾਡੇ ਸਾਹਮਣੇ ਥੋੜੇ ਸਮੇਂ 'ਚ ਤੁਹਾਡੇ ਕੱਲੇ ਕੱਲੇ ਦੇ ਕੋਲ ਹੁਣੇ ਗੱਲ ਪਹੁੰਚ ਜੂਗੀ।
ਮਾਰਨ ਦੀ ਧਮਕੀ ਦਿੱਤੀ ਜਾ ਰਹੀ ਹੈ। ਜੀ ਜੀ,
ਸਿੰਘ ਸਾਹਿਬ, ਅੱਜ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੇ ਹੈਗੇ ਆ, ਜਿਹੜੀਆਂ ਕੱਲ ਇੱਕ ਪਾਸਟਰ ਬਰਜਿੰਦਰ ਦੇ ਉੱਤੇ ਇੱਕ ਕੇਸ ਦੇ ਵਿੱਚ ਕਨਵਿਕਸ਼ਨ ਆਈ ਹੈਗੀ ਆ ਦੋ ਹਜ਼ਾਰ ਅਠਾਰਾਂ ਵਾਲੇ ਕੇਸ। ਇੱਕ ਕੇਸ ਹੋਰ ਹੈ, ਇੱਕ ਕੇਸ ਹੋਰ ਹੈਗਾ ਜਿਹਦੇ ਵਿੱਚ ਬਰਜਿੰਦਰ ਪਾਸਟਰ ਨੇ ਇੱਕ ਬੱਚੀ ਦੇ ਨਾਲ ਮੋਲੈਸਟੇਸ਼ਨ ਕੀਤੀ ਸੀ, ਜਿਹਦੇ ਤੇ ਪਾਸਕੋ ਐਕਟ ਐਡ ਹੋਇਆ। ਉਹ ਬੱਚੀ ਸਾਡੇ ਨਾਲ ਹੈਗੀ ਆ। ਇੱਕ ਤੁਸੀਂ ਵੀਡੀਓ ਹੋਰ ਦੇਖੀ ਹੈਗੀ ਆ ਜਿਹਦੇ ਚ ਸੀਸੀਟੀਵੀ ਦੇ ਵਿੱਚ ਇੱਕ ਔਰਤ ਦੇ ਨਾਲ ਮਾਰ ਕੁਟਾਈ ਕੀਤੀ ਜਾਂਦੀ ਹੈ। ਉਹ ਬੀਬੀ ਵੀ ਅੱਜ ਸਾਡੇ ਨਾਲ ਨੇ। ਇਹ ਸਾਰੇ ਜਾਣੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਪੇਸ਼ ਹੋਏ ਨੇ ਕਿਉਂਕਿ ਇਹਨਾਂ ਨੇ ਬਹੁਤ ਸਾਰੇ ਅਫਸਰਾਂ ਦੇ ਦਰਵਾਜ਼ੇ ਖੜਕਾਏ ਨੇ, ਕਿਤੇ ਗੱਲ ਸੁਣੀ ਗਈ, ਕਿਤੇ ਨਹੀਂ ਸੁਣੀ ਗਈ। ਜਿਹੜੀ ਉਹ ਪੁਰਾਣੀ ਰੀਤ ਹੈਗੀ ਆ, ਧੀ ਚਾਹੇ ਹਿੰਦੂ ਦੀ ਹੋਵੇ, ਸਿੱਖ ਦੀ ਹੋਵੇ, ਮੁਸਲਮਾਨ ਦੀ ਹੋਵੇ, ਉਹਦੀ ਰੱਖਿਆ ਕਰਨਾ ਖਾਲਸੇ ਦਾ ਫਰਜ਼ ਹੈ। ਉਸ ਰੀਤ ਦੇ ਉਸ ਰੀਤ ਨੂੰ ਮੱਦੇ ਨਜ਼ਰ ਰੱਖਦੇ ਹੋਏ ਅੱਜ ਇਹ ਭੈਣਾਂ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚੀਆਂ ਨੇ। ਜਥੇਦਾਰ ਸਾਹਿਬ ਨੂੰ ਇਹਨਾਂ ਨੇ ਅਰਦਾਸ ਕੀਤੀ ਹੈਗੀ ਆ ਤੇ ਜਥੇਦਾਰ ਸਾਹਿਬ ਨੇ ਇਹਨਾਂ ਦੇ ਹੱਕ ਦੇ ਵਿੱਚ ਖੜਨ ਦਾ ਤੇ ਹਰ ਜਿਹੜੀ ਮੁਮਕਿਨ ਸਹਾਇਤਾ ਹੋਏਗੀ, ਹਰ ਉਸ ਅਫਸਰ, ਹਰ ਉਸ ਜਗ੍ਹਾ ਗੱਲ ਕਰਨ ਦੀ ਉਹਨਾਂ ਨੇ ਜਿਹੜਾ ਹੈਗਾ ਇਹ ਆਸ਼ਵਾਸਨ ਦਿੱਤਾ ਹੈਗਾ ਤੇ ਉਹ ਇਹਨਾਂ ਦੇ ਨਾਲ ਖੜੇ ਨੇ। ਬਾਕੀ ਹੁਣ ਤੁਸੀਂ ਜਿਹੜੇ ਵੀ ਸਵਾਲ ਕਰਨੇ ਨੇ ਉਹ ਭੈਣਾਂ ਨਾਲ ਕਰ ਸਕਦੇ ਹੋ। ਸਿਮਰਨਜੀਤ ਸਿੰਘ ਮਾਨ ਇਸ ਇਸ ਚੀਜ਼ ਦੇ ਵਿੱਚ ਹਿੰਦੂ ਤੇ ਸਿੱਖ ਜਥੇਬੰਦੀਆਂ, ਇਹ ਬਹੁਤ ਵਧੀਆ ਗੱਲ ਹੋਈ ਆ। ਅੱਜ ਅਸੀਂ ਅਕਾਲ ਤਖਤ ਸਾਹਿਬ ਖੜੇ ਆ। ਸਿਮਰਨਜੀਤ ਸਿੰਘ ਮਾਨ ਇਹ ਹਿੰਦੂ ਜਥੇਬੰਦੀ ਤੋਂ ਨੇ, ਮੈਂ ਸਿੱਖ ਜਥੇਬੰਦੀ ਤੋਂ ਆ। ਇੱਕ ਇਹ ਬਹੁਤ ਵਧੀਆ ਨਵੀਂ ਸ਼ੁਰੂਆਤ ਹੋਈ ਹੈ ਕਿ ਹਿੰਦੂ ਸਿੱਖ ਜਥੇਬੰਦੀਆਂ ਇੱਕ ਸਟੇਜ ਤੇ ਆ ਰਹੀਆਂ ਨੇ ਪੰਜਾਬ ਦੇ ਪੰਜਾਬ ਦੇ ਭਲੇ ਦੇ ਲਈ।
ਹਾਂਜੀ, ਦੇਖੋ ਜੀ, ਸਭ ਤੋਂ ਪਹਿਲਾਂ ਤੁਹਾਡਾ ਮੀਡੀਆ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ। ਅਸੀਂ ਦਰਬਾਰ ਸਾਹਿਬ ਆਏ ਸੀਗੇ, ਆਪਣੀ ਆਸ ਲੈ ਕੇ ਆਏ ਸੀ। ਸਾਨੂੰ ਇਹਨਾਂ ਨੇ, ਜਥੇਦਾਰ ਸਾਹਿਬ ਨੇ ਬਹੁਤ ਹੌਸਲਾ ਦਿੱਤਾ ਕਿ ਤੁਹਾਡੇ ਨਾਲ ਹੈ, ਪੂਰਾ ਪੰਜਾਬ ਤੁਹਾਡੇ ਨਾਲ ਹੈ। ਸਾਡੀ ਪ੍ਰਸ਼ਾਸਨ ਨੇ ਪਹਿਲਾਂ ਕੋਈ ਨਹੀਂ ਸੁਣੀ, ਨਾ ਕਿਸੇ ਪੁਲਿਸ ਨੇ ਸੁਣੀ, ਸਾਡੀ ਕਪੂਰਥਲਾ ਪੁਲਿਸ ਨੇ ਕੋਈ ਨਹੀਂ ਸੀ ਸੁਣੀ। ਜਦੋਂ ਅੱਜ ਇਹਨਾਂ ਦੇ ਕੋਲ ਆਏ, ਸਾਨੂੰ ਹੌਸਲਾ ਦਿੱਤਾ, ਇਹਨਾਂ ਨੇ ਕਾਲ ਵੀ ਕਰਨਗੇ ਔਰ ਸਾਨੂੰ ਬਹੁਤ ਸਾਰਾ ਹੌਸਲਾ, ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਇਹਨਾਂ ਤੇ ਕਿ ਸਾਨੂੰ ਅੱਜ ਇਹ ਨਾਲ ਨੇ। ਬਾਕੀ ਅਸੀਂ ਬਹੁਤ ਜਿਹੜਾ ਇਹ ਕ੍ਰਿਸਚਨ ਭਾਈਚਾਰੇ ਨੂੰ ਇਹ ਬਦਨਾਮ ਕਰ ਰੱਖਿਆ ਬਲਜਿੰਦਰ ਪਾਸਟਰ ਨੇ, ਉਹ ਉਸ ਨਾਂ ਤੇ ਉਹ ਕਲੰਕ ਸੀ ਯਾਰ, ਬਲਜਿੰਦਰ ਪਾਸਟਰ ਨੂੰ ਕਲੰਕ ਸੀਗਾ ਇੱਕ। ਬਲਜਿੰਦਰ ਪਾਸਟਰ ਇੱਕ ਕ੍ਰਿਸਚਨ ਧਰਮ ਦੇ ਨਾਂ ਤੇ ਉਹ ਕਲੰਕ ਸੀਗਾ, ਇੱਕ ਜਾਦੂਗਰ ਸੀਗਾ। ਲੋਕਾਂ ਦਾ ਨਾਲ ਉਹ ਝਾਂਸੇ ਦੇ ਕੇ ਉਹਨਾਂ ਨੂੰ ਆਪਣੇ ਬਲੇਵੇਜ ਕਰਦਾ ਸੀਗਾ ਜੀ, ਤੇ ਉੱਥੇ ਜਾ ਕੇ ਉਹ ਪਲਾਨ ਕਰਦਾ ਸੀਗਾ ਵੀ ਵੀਲ ਚੇਅਰ ਤੇ ਬਹਿ ਜੇ ਕੋਈ ਹਸਪੀਟਲ 'ਚ ਬੰਦਾ ਵੀ ਕਹਿੰਦਾ ਮੈਂ ਠੀਕ ਕਰਦਾ, ਪਰ ਇਦਾਂ ਦਾ ਕੁਝ ਨਹੀਂ ਸੀਗਾ, ਸਭ ਝੂਠ ਸੀਗਾ। ਉਹ ਅੰਦਰ ਜਿਹੜਾ ਚਰਚ ਦੇ ਅੰਦਰ ਕੰਮ ਚੱਲਦਾ ਸੀਗਾ, ਉੱਥੇ ਕੁੜੀਆਂ ਨੂੰ ਛੇੜਛਾੜ ਕਰਨੀ, ਮੈਂ ਮੀਡੀਆ ਸਾਹਮਣੇ ਦੱਸ ਨਹੀਂ ਸਕਦਾ ਜਿਹੜੇ ਉੱਥੇ ਕੰਮ ਚੱਲਦੇ ਨੇ। ਸਾਡੀਆਂ ਹੋਰ ਭੈਣਾਂ ਬਹੁਤ ਨੇ ਜਿਹੜੀਆਂ ਉੱਥੇ ਤੰਗ ਪਰੇਸ਼ਾਨ ਨੇ, ਹੁਣ ਉੱਥੋਂ ਨਿਕਲ ਕੇ ਬਾਹਰ ਨਿਕਲਣਗੇ, ਸਾਨੂੰ ਬਹੁਤ ਸਾਰੀਆਂ ਭੈਣਾਂ ਸਾਡੇ ਸਾਹਮਣੇ ਆਣਗੀਆਂ। ਕੁੜੀ ਮੁੰਡਾ ਜਿਹੜਾ ਜਿਹਦੇ ਕਰਕੇ ਲੜਾਈ ਸ਼ੁਰੂ ਹੋਈ ਸੀ, ਉਹਨਾਂ ਨੂੰ ਕੁੱਟਮਾਰ ਸ਼ੁਰੂ, ਉਹਨੇ ਹੈਲਪ ਮੰਗੀ ਸੀ। ਇੱਕ ਜਿਹੜੀ ਵੀਡੀਓ ਤੁਸੀਂ ਕੈਮਰੇ ਰਾਹੀਂ ਦੇਖੀ ਵੀ ਸੀਗੀ, ਉਹਦੇ ਵਿੱਚ ਉਹਨਾਂ ਤੋਂ ਹੈਲਪ ਮੰਗੇ, ਭੈਣ ਤੋਂ, ਰਣਜੀਤ ਤੋਂ ਹੈਲਪ ਮੰਗੀ ਸੀ ਉਹਨਾਂ ਨੇ। ਉਹ ਤੋਂ ਬਾਅਦ ਚ ਜਦੋਂ ਪਾਸਟਰ ਦੀ ਮੀਡੀਆ ਸਾਹਮਣੇ ਵੀਡੀਓ ਵਾਇਰਲ ਹੋਈ ਕੁੱਟ ਵਾਲੀ, ਲੈਪਟਾਪ ਮਾਰਦੇ ਦੀ, ਉਹ ਤੋਂ ਬਾਅਦ ਪਤਾ ਲੱਗਿਆ ਕਿ ਇਹ ਪਾਸਟਰ ਦਾ ਪਾਸਟਰ ਨਹੀਂ, ਇਹ ਇੱਕ ਘਟੀਆ ਇਨਸਾਨ ਹੈ ਕਿ ਕਿਵੇਂ ਕੁੱਟਦਾ ਨਜ਼ਰ ਆ ਰਿਹਾ। ਕੋਈ ਵੀ ਧਰਮ ਇਦਾਂ ਦਾ ਨਹੀਂ ਕਰਦਾ, ਨਾ ਕੋਈ ਸਾਡੇ ਧਰਮ 'ਚ ਤਾਂ ਵੈਸੇ ਹੈ ਹੀ ਨਹੀਂ ਕਿ ਇਦਾਂ ਦੀ ਕੋਈ ਉਹ ਕਰੇ।
ਹੁਣ ਉਹਨੂੰ ਕੱਲ ਅਦਾਲਤ ਨੇ ਸਜ਼ਾ ਦਿੱਤੀ ਹੈ, ਪਟਿਆਲੇ ਜੇਲ੍ਹ 'ਚ ਭੇਜ ਚੁੱਕਿਆ ਤੇ ਉਹ ਇੱਕ ਤਰੀਕ ਨੂੰ ਸਜ਼ਾ ਦੱਸੀ ਜਾਊਗੀ। ਉਹ ਦਸ ਸਾਲ ਦੀ ਹੈ, ਵੀਹ ਸਾਲ ਦੀ ਹੈ, ਉਹ ਦੱਸਿਆ ਜਾਊਗਾ ਮਾਨ ਇੱਕ ਇੱਕ ਅਪ੍ਰੈਲ ਨੂੰ। ਬਾਕੀ ਤੁਸੀਂ ਦੋ ਮਿੰਟ ਤੁਸੀਂ ਗੱਲ ਕਰ ਸਕਦੇ ਹੋ।
ਇੱਕ ਬੇਨਤੀ ਕਰ ਦਵਾਂ, ਪਖੰਡਵਾਦ ਜਿਹੜਾ ਹੈਗਾ, ਪ- ਡੇਰਾਵਾਦ ਪੰਜਾਬ ਦੇ ਵਿੱਚ ਬਹੁਤ ਵੱਡੇ ਲੈਵਲ ਤੇ ਫੈਲਿਆ ਹੋਇਆ। ਜਿਹੜਾ ਪਾਸਟਰ ਬਜਿੰਦਰ ਹੈਗਾ, ਇਹਨੇ ਈਸਾਈਅਤ ਨੂੰ ਵੀ ਕਲੰਕਿਤ ਕੀਤਾ। ਬਲਾਤਕਾਰੀ ਪਾਸਟਰ ਬਜਿੰਦਰ ਹੈ, ਪਰ ਕਲੰਕਿਤ ਈਸਾਈਅਤ ਹੋ ਗਈ। ਅਸੀਂ ਬੇਨਤੀ ਕਰਦੇ ਹਾਂ ਈਸਾਈਆਂ ਨੂੰ ਵੀ, ਈਸਾਈ ਭਾਈਚਾਰੇ ਚਾਰੇ ਨੂੰ ਵੀ, ਕਿਉਂਕਿ ਤੁਹਾਡੇ ਧਰਮ ਦਾ ਮਾਮਲਾ ਆ, ਤੁਹਾਨੂੰ ਇਸ ਤੇ ਸੰਗਿਆਨ ਲੈਣਾ ਚਾਹੀਦਾ, ਤੁਹਾਨੂੰ ਵੀ ਇਸ ਅ, ਲੜਾਈ ਦੇ ਵਿੱਚ ਨਾਲ ਆਉਣਾ ਚਾਹੀਦਾ। ਤੇ ਇੱਕ ਬੇਨਤੀ ਹੋਰ ਕਰਦਾ, ਕਿਸੇ ਵੀ ਇੱਕ ਇੱਕ ਅ, ਸਾਡੇ ਕੋਲ ਵੀਡੀਓ ਹੋਰ ਆਈ ਹੈ, ਇੱਕ ਭੈਣ ਦੇ ਲੱਤਾਂ ਮਾਰੀਆਂ ਗਈਆਂ ਉਸੇ ਅ, ਅ, ਡੇਰੇ ਦੇ ਵਿੱਚ। ਮੈਂ ਉਹਨੂੰ ਚਰਚ ਨਹੀਂ ਕਵਾਂਗਾ, ਸੀਨੇ ਦੇ ਵਿੱਚ ਲੱਤਾਂ ਮਾਰੀਆਂ ਗਈਆਂ।
ਡੇਰਾ ਹੀ ਹੈ।
ਉਹ ਭੈਣ ਇੰਨੀ ਕੁ ਡਰੀ ਹੋਈ ਆ।
ਇਸੇ ਪਾਸਟਰ ਵੱਲੋਂ?
ਜੀ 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 ਐਸੇ ਪਾਸਟਰ ਵੱਲੋਂ।
ਹਾਂਜੀ ਹਾਂਜੀ ਬਿਲਕੁਲ ਜੀ।
ਮੈਂ ਉਸ ਭੈਣ ਨੂੰ ਪਹਿਲਾਂ ਵੀ ਬੇਨਤੀ ਕਰ ਚੁੱਕਿਆ ਵੀ ਪੁੱਤਰ, ਤੇਰੀ ਆਵਾਜ਼ ਸਾਡੇ ਤੱਕ ਪਹੁੰਚੀ ਸੀ, ਪਰ ਅਸੀਂ ਤੇਰੇ ਤੱਕ ਪਹੁੰਚ ਨਹੀਂ ਕਰ ਸਕੇ ਕਿਉਂਕਿ ਤੂੰ ਡਰੀ ਹੋਈ ਆ। ਅੱਜ ਤੇਰਾ ਦੋਖੀ ਸਲਾਖਾਂ ਦੇ ਪਿੱਛੇ ਆ ਪੁੱਤ, ਇੱਕ ਵਾਰੀ ਤੂੰ ਸਾਹਮਣੇ ਆ, ਤੇਰੇ ਨਾਲ ਖੜੇ ਆ। ਹਿੰਦੂ ਜਥੇਬੰਦੀਆਂ ਖੜਨਗੀਆਂ, ਸਿੱਖ ਜਥੇਬੰਦੀਆਂ ਖੜਨਗੀਆਂ, ਪੰਜਾਬ ਦੀਆਂ ਬਹੁਤ ਜਥੇਬੰਦੀਆਂ ਇਹਨਾਂ ਬੱਚੀਆਂ ਦੇ ਨਾਲ, ਇਹਨਾਂ ਭੈਣਾਂ ਦੇ ਨਾਲ ਖੜਨ ਨੂੰ ਤਿਆਰ ਨੇ ਤੇ ਰਲ ਕੇ ਲੜਨ ਨੂੰ ਤਿਆਰ ਨੇ। ਜਿਹਦੇ ਨਾਲ ਵੀ, ਚਾਹੇ ਕਿਸੇ ਗੁਰਦੁਆਰੇ ਦੇ ਵਿੱਚ, ਚਾਹੇ ਕਿਸੇ ਮੰਦਿਰ ਦੇ ਵਿੱਚ, ਜਾਂ ਕਿਸੇ ਜਿੱਦਾਂ ਨਨਕਾਣਾ ਸਾਹਿਬ ਦੇ ਵਿੱਚ ਉਹ ਅ, ਅ, ਜਿਹੜਾ ਇਹ ਅ- ਅ- ਅੰਮ੍ਰਿਤਪਾਲ ਮਹਿਰੋਂ ਨੇ ਗੱਲ ਅ, ਗੱਲ ਕੀਤੀ ਸੀ, ਕਿਤੇ ਵੀ ਕਿਸੇ ਡੇਰੇ 'ਚ ਜਾਂ ਕਿਤੇ ਵੀ ਕੋਈ ਇਦਾਂ ਦੀ ਗੱਲ ਹੁੰਦੀ ਹੈਗੀ ਆ, ਅਸੀਂ ਖੜੇ ਆ। ਅੱਜ ਅਕਾਲ ਤਖਤ ਸਾਹਿਬ ਨੇ ਵੀ ਇਹ ਸਾਨੂੰ ਥਾਪੜਾ ਦਿੱਤਾ ਹੈਗਾ ਕਿ ਲੜੋ, ਤੇ ਅ- ਅਕਾਲ ਤਖਤ ਸਾਹਿਬ ਸਾਡੇ ਪਿੱਠ ਦੇ ਪਿੱਛੇ ਖੜਿਆ।
ਦਰ ਤੇ
ਸ਼੍ਰੀ ਅਕਾਲ ਤਖਤ ਸਾਹਿਬ ਆਏ ਹਾਂ, ਉੱਥੇ ਸਾਨੂੰ ਆ ਹੌਸਲਾ ਦਿੱਤਾ ਗਿਆ ਤਾਂ ਸਪੋਰਟ ਦਿੱਤਾ ਗਿਆ ਕਿ ਜਿਹੜੇ ਸਾਡੇ ਵੱਡੇ ਵੀਰ ਹੈ ਉਹ ਸਾਡੇ ਨਾਲ ਆ, ਉਹ ਸਾਨੂੰ ਫੁੱਲ ਸਪੋਰਟ ਕਰ ਰਹੇ ਹੈਗੇ, ਚਾਹੇ ਉਹ ਪ੍ਰਸ਼ਾਸਨਿਕ ਤੌਰ ਤੇ ਹੋਵੇ, ਚਾਹੇ ਕਿਸੇ ਵੀ ਤੌਰ ਤੇ ਹੋਵੇ।
ਵੀਰ ਜੀ, ਥੋੜ੍ਹਾ ਪਿੱਛੇ ਹੋਣਾ ਇਹ ਵਾਈਟ ਭਾਜੀ ਨੂੰ ਪਿੱਛੇ ਕਰ।
ਉਹਨਾਂ ਨੇ ਸਾਨੂੰ ਆ ਕਿਹਾ ਕਿ ਪੂਰੀ ਜਥੇਬੰਦੀ, ਸਿੱਖ ਜਥੇਬੰਦੀ ਸਾਡੇ ਨਾਲ ਹੈ।
ਮੈਡਮ, ਉੱਥੇ ਜਿਸ ਤਰੀਕੇ ਨਾਲ ਬਦਸਲੂਕੀਆਂ ਹੋਈਆਂ, ਤੁਸੀਂ ਕਿਵੇਂ ਵੇਖਦੇ ਹੋ ਕਿ ਕੀ ਇਹਦੇ ਵਿੱਚ ਗਲਤ ਰਿਹਾ?
ਸਰ, ਪਹਿਲੀ ਗੱਲ, ਜਿਹੜਾ ਪ੍ਰੋਫਿਟ Bajinder Singh ਹੈ ਉਹ ਸਾਡੇ ਪੂਰੇ ਕ੍ਰਿਸਚੈਨਿਟੀ ਉੱਤੇ ਕਲੰਕ ਹੈ। ਉਸ ਆਦਮੀ ਨੇ ਪੂਰੀ ਕ੍ਰਿਸਚੈਨਿਟੀ ਨੂੰ ਬਦਨਾਮ ਕਰਕੇ ਰੱਖਿਆ ਹੋਇਆ ਹੈ, ਜਿਹਦੇ ਕਰਕੇ ਸਾਰੇ ਬਦਨਾਮ ਹੋ ਰਹੇ ਹੈ, ਕਿਉਂਕਿ ਉਹਨੇ ਇੱਕ ਇੱਕ ਧਰਮ ਦੀ ਆੜ ਦੇ ਵਿੱਚ ਆ ਕੇ ਗਲਤ ਕੰਮ ਕੀਤੇ, ਕੁੜੀਆਂ ਦੇ ਨਾਲ ਗਲਤ ਕੀਤਾ, ਉੱਥੇ ਲੇਡੀਜ਼ ਦੇ ਨਾਲ ਮਾਰ ਕੁਟਾਈ ਕੀਤੀ, ਕੁੜੀਆਂ ਦੇ ਨਾਲ ਸੈਕਸ਼ੂਅਲ ਹੈਰੈਸਮੈਂਟ ਕੀਤੀ, ਜੋ ਕਿ ਇੱਕ ਉਹਨੇ ਧਰਮ ਦੇ ਆੜ ਦੇ ਵਿੱਚ ਕੀਤੀ ਸੀ।
ਤੁਹਾਡੇ ਵਕਤ ਦੀਆਂ ਕਿੰਨੀਆਂ ਕੁੜੀਆਂ ਉੱਥੇ ਹੋਰ ਨੇ?
ਬਹੁਤ ਜ਼ਿਆਦਾ ਲੜਕੀਆਂ ਹੋਰ ਵੀ ਹੈਗੀਆਂ ਉੱਥੇ।
ਲੱਗਦਾ ਕੋਈ ਲੜਦੀਆਂ ਸਾਹਮਣੇ ਨਹੀਂ ਆ ਰਹੀਆਂ, ਕੋਈ ਡਰਾਇਆ ਧਮਕਾਇਆ ਜਾਂਦਾ ਸਾਹਮਣੇ ਆਣਾ ਚਾਹੀਦਾ ਹੁਣ।
ਕੀ ਡਰਾਇਆ ਜਾਂਦਾ ਉਹਨਾਂ ਨੂੰ? ਕਿਉਂ ਡਰਾਇਆ ਜਾਂਦਾ ਉਹਨਾਂ ਨੂੰ? ਕੀ ਗੱਲ ਹੈ?
ਉਹਨਾਂ ਨੂੰ ਬਹੁਤ ਜ਼ਿਆਦਾ ਡਰਾਇਆ ਜਾਂਦਾ ਸੀ। ਸਾਫ਼ ਜਿੱਦਾਂ ਮੈਨੂੰ ਕਿਹਾ ਜਾਂਦਾ ਸੀ ਕਿ ਤੇਰੇ ਥ੍ਰੈਟ ਦਿੱਤੇ ਜਾਂਦੇ ਸੀ ਕਿ ਤੁਹਾਡੇ ਪੇਰੈਂਟਸ ਨੂੰ ਮਰਵਾ ਦਾਂਗੇ, ਤੁਹਾਡੀ ਫੈਮਿਲੀ ਨੂੰ ਮਰਵਾ ਦਾਂਗੇ, ਤੁਹਾਨੂੰ ਮਰਵਾ ਦਾਂਗੇ, ਦਫਨਾ ਦਾਂਗੇ। ਉਹੀ ਥ੍ਰੈਟ ਉਹਨਾਂ ਨੂੰ ਵੀ ਦਿੱਤੇ ਜਾਂਦੇ ਸੀਗੇ।
ਫਸਾਇਆ ਕਿਸ ਤਰ੍ਹਾਂ ਜਾਂਦਾ
ਲੜਕੀਆਂ ਲਾਲਚ ਕੀ ਦਿੱਤਾ ਜਾਂਦਾ ਵਾ?
ਕੋਈ ਲਾਲਚ ਤੁਸੀਂ ਪਹਿਲੇ ਕਨਵਰਟ ਹੋਏ ਸੀ ਉਸ ਧਰਮ ਵਿੱਚ?
ਨਹੀਂ ਸਰ, ਐਕਚੁਅਲੀ ਮੈਂ ਖੁਦ ਕ੍ਰਿਸਚੀਅਨਿਟੀ ਦੇ ਵਿੱਚ ਸੀਗੇ ਐਂਡ ਉੱਥੇ ਜਿਹੜੇ ਜਾਂਦੇ ਆਪਣੇ ਖੁਦ ਇੱਕ ਫੇਥ ਦੇ ਨਾਲ, ਇੱਕ ਟਰਸਟ ਦੇ ਨਾਲ ਜਾਂਦੇ ਆ ਕਿ ਸ਼ਾਇਦ ਆ ਵੀ ਰੱਬ ਦਾ ਘਰ ਹੈਗਾ ਆ। ਬਟ ਆ ਚੀਜ਼ ਐਦਾਂ ਹੈਗੀ ਆ ਕਿ ਉੱਥੇ ਸਿਰਫ ਉਹੀ ਜਿਹੜੀ ਹੈਗੀ ਉਹਨੇ ਡੇਰਾ ਬਣਾ ਰੱਖਿਆ ਸੀ ਜਿੱਥੇ ਉਹ ਸਾਰੀਆਂ ਚੀਜ਼ਾਂ ਗਲਤ ਕਰਦਾ ਸੀ ਧਰਮ ਦੀ ਆੜ ਦੇ ਵਿੱਚ।
ਕ੍ਰਿਸਚਨ ਭਾਈਚਾਰਾ ਤੁਹਾਡੇ ਨਾਲ ਮਦਦ ਕੀਤੀ ਉਹਨਾਂ ਨੇ?
ਸਰ, ਅੱਜ ਸਾਨੂੰ ਕ੍ਰਿਸਚਨ ਭਾਈਚਾਰਾ ਆ ਕਹਿੰਦਾ ਹੈਗਾ ਆ ਕਿ ਤੁਸੀਂ ਇੱਧਰ ਇੱਧਰ ਜਾ ਕੇ ਹੈਲਪ ਮੰਗਦੇ ਹੋ। ਸਰ, ਪਹਿਲੀ ਗੱਲ ਜੇ ਸਾਨੂੰ ਸਾਡੇ ਕ੍ਰਿਸਚੀਅਨਿਟੀ ਦੇ ਸਾਡੇ ਬ੍ਰਦਰਸ ਤੋਂ ਹੀ ਹੈਲਪ ਜੇ ਮਿਲੀ ਹੁੰਦੀ ਜਾਂ ਸਾਨੂੰ ਆ ਕੇ ਕਿਸੇ ਨੇ ਪੁੱਛਿਆ ਹੁੰਦਾ, ਸਾਨੂੰ ਆਉਣ ਦੀ ਜਾਂ ਕਿਸੇ ਤੋਂ ਮਦਦ ਲੈਣ ਦੀ ਲੋੜ ਨਹੀਂ ਸੀ। ਪਹਿਲੀ ਗੱਲ ਸਾਨੂੰ ਆ ਕਿਹਾ ਗਿਆ ਜਾਂ ਅਸੀਂ ਸੁਣਿਆ ਵੀ ਆ ਕਿ ਪੰਜਾਬ ਦੇ ਵਿੱਚ ਰਹਿਣ ਵਾਲੀਆਂ ਕੁੜੀਆਂ, ਮਾਤਾਵਾਂ ਕਿ ਸਾਰੀਆਂ ਭੈਣਾਂ ਹੈਗੀਆਂ ਆ, ਜੋ ਕਿ ਅੱਜ ਸਾਨੂੰ ਵੀਰ ਜੀ ਹੁਣਾਂ ਨੇ ਵੀ ਕਿਹਾ ਆ। ਇਸ ਲਈ ਅਸੀਂ ਆਹੀ ਕਹਿੰਦੇ ਕਿ ਹੁਣ ਸਾਨੂੰ ਕ੍ਰਿਸਚਨ ਭਾਈਚਾਰਾ ਕਹਿ ਰਿਹਾ ਵਾ ਕਿ ਤੁਸੀਂ ਮਦਦ ਲਈ ਤੁਸੀਂ ਸਾਡੇ ਕੋਲ ਨਹੀਂ ਆਏ, ਪਰ ਉਸ ਟਾਈਮ ਉਹਨਾਂ ਨੇ ਉਹਨਾਂ ਦੀ ਸਪੋਰਟ ਕੀਤੀ ਜੋ ਬੰਦਾ ਗਲਤ ਸੀ। ਜਦ ਅਸੀਂ ਸੱਚ ਦੇ ਲਈ ਆਵਾਜ਼ ਉਠਾਈ, ਉਦੋਂ ਸਾਡੇ ਨਾਲ ਕੋਈ ਨਹੀਂ ਖੜਾ ਸੀ ਸਿਵਾਏ ਵੀਰ ਜੀ ਹੁਣਾਂ ਦੇ।
ਜਥੇਦਾਰ ਜੀ ਨੂੰ ਮਿਲੇ ਹੋ,
ਪਰ ਜਥੇਦਾਰ ਸਾਹਿਬ ਨੂੰ ਤੁਸੀਂ ਮਿਲੇ, ਕੀ ਉਹਨਾਂ ਨੇ ਕਿਹਾ ਹੈ?
ਜਥੇਦਾਰ ਸਾਹਿਬ ਨੇ ਆਹੀ ਕਿਹਾ ਹੈਗਾ ਹੈ ਕਿ ਤੁਸੀਂ ਚਿੰਤਾ ਨਹੀਂ ਕਰਨੀ, ਤੁਸੀਂ ਸਾਡੀਆਂ ਭੈਣਾਂ ਹੈਗੀਆਂ ਹੋ, ਅਸੀਂ ਤੁਹਾਡੇ ਨਾਲ ਅੰਤ ਤੱਕ ਖੜੇ ਰਵਾਂਗੇ ਜਦ ਤੱਕ ਤੁਹਾਨੂੰ ਇਨਸਾਫ ਨਹੀਂ ਮਿਲਦਾ।
ਉਹਨਾਂ ਭੈਣਾਂ ਨੂੰ ਕੀ ਅਪੀਲ ਕਰਨਾ ਚਾਹੋ ਜਿਹੜੇ ਹੋਰ ਪੀੜਤ ਹੈਗੇ, ਜਿਹੜੇ ਸਾਹਮਣੇ ਨਹੀਂ ਆ ਰਹੇ?
ਹਾਲੇ ਤੱਕ ਸਾਹਮਣੇ ਨਹੀਂ ਆਈ।
ਮੈਂ ਉਹਨਾਂ ਨੂੰ ਆਹੀ ਕਹਿਣਾ ਚਾਹੂੰਗੀ ਕਿ ਤੁਸੀਂ ਵੀ ਸਾਹਮਣੇ ਆਓ, ਕਿ ਤੁਹਾਨੂੰ ਵੀ ਸਪੋਰਟ ਦਿੱਤੀ ਜਾਊਗੀ, ਤੁਸੀਂ ਥੋੜੀ ਜਿਹੀ ਹਿੰਮਤ ਕਰਕੇ ਬਸ ਸਾਹਮਣੇ ਆ ਜਾਓ।
ਲੱਗਦਾ ਕਿ ਤੁਸੀਂ ਦਰ ਦਰ ਦੀਆਂ ਠੋਕਰਾਂ ਖਾਧੀਆਂ, ਕਿਤੇ ਇਨਸਾਫ ਨਹੀਂ ਮਿਲਿਆ, ਪ੍ਰਸ਼ਾਸਨ ਦਾ ਵੀ ਦਰਵਾਜ਼ਾ ਖੜਕਾਇਆ ਸੀ, ਇਸੇ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਤੁਸੀਂ ਪਹੁੰਚੇ ਹੋ?
ਜੀ ਸਰ, ਬਹੁਤ ਜ਼ਿਆਦਾ। ਕਦੀ ਅਸੀਂ ਕਿਤੇ ਜਾਂਦੇ ਸੀ, ਮੇਰੀ ਛੋਟੀ ਜਿਹੀ ਬੇਟੀ ਹੈ, ਮੈਨੂੰ ਲੈ ਕੇ ਕਦੀ ਕਿਤੇ ਜਾਂਦੇ ਸੀ, ਕਦੀ ਕਿਤੇ, ਕਿ ਥ੍ਰੈਟ ਇੰਨੇ ਜ਼ਿਆਦਾ ਆਉਂਦੇ ਸੀ। ਪਰ ਕਈਆਂ ਨੇ ਸਾਡੀ ਹੈਲਪ ਕੀਤੀ ਤੇ ਕਈ ਤਾਂ ਦੇਖ ਕੇ ਇਗਨੋਰ ਕਰ ਦਿੰਦੇ ਹੁੰਦੇ ਸੀ ਇਹ ਚੀਜ਼ਾਂ ਨੂੰ। ਪਰ ਅੱਜ ਦੀ ਅੱਜ ਜਦੋਂ ਅਸੀਂ ਇੱਥੇ ਆਏ ਤਾਂ ਸਾਨੂੰ ਪੂਰਾ ਸਪੋਰਟ ਦਿੱਤਾ ਗਿਆ ਕਿ ਚਾਹੇ ਪ੍ਰਸ਼ਾਸਨਿਕ ਤੌਰ ਤੇ ਹੋਵੇ, ਅਸੀਂ ਤੁਹਾਡੀ ਫੁੱਲ ਸਪੋਰਟ ਕਰਾਂਗੇ।
ਪਰ ਲੱਗਦਾ ਕਿ ਤੁਹਾਡੇ ਪਰਿਵਾਰ ਨੂੰ ਵੀ ਧਮਕਾਇਆ ਜਾ ਰਿਹਾ ਸੀ, ਜਾਨੋਂ ਮਾਰ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਕਿ ਜੇ ਤੁਸੀਂ ਮੀਡੀਆ ਦੇ ਸਾਹਮਣੇ ਜਾਂ ਪ੍ਰਸ਼ਾਸਨ ਨੂੰ ਕੰਪਲੇਂਟ ਕਰੋਗੇ।
ਮੈਂ ਇੱਕ ਬੇਨਤੀ ਕਰਾਂ, ਆ ਜਿਹੜੀ ਤੁਸੀਂ ਇਹ ਗੱਲ ਪੁੱਛੀ ਹੈਗੀ ਆ, ਜਿੱਦਣ ਇਹ ਕਨਵਿਕਸ਼ਨ ਹੋਈ ਹੈ ਕੱਲ ਕੋਰਟ ਦੇ ਵਿੱਚ, ਘੱਟੋ ਘੱਟ ਪੰਜ ਸੌ ਬੰਦਾ ਬਰਜਿੰਦਰ ਪਾਸਟਰ ਨੇ ਤਿਆਰ ਕੀਤਾ ਹੋਇਆ ਸੀਗਾ। ਪ੍ਰਸ਼ਾਸਨ ਨੇ ਦੋ ਬੱਸਾਂ ਜਿਹੜੀਆਂ ਹੈਗੀਆਂ, ਆ ਦੋ ਤਿੰਨ ਬੱਸਾਂ ਜਿਹੜੀਆਂ ਹੈਗੀਆਂ ਉਹ ਖਰੜ ਰੋਕੀਆਂ।
ਅੱਛਾ, ਜਦ ਇਹ ਫੜੇ ਆ ਸਾਨੂੰ ਨਿਆਂ ਜ਼ਰੂਰ ਮਿਲੇਗਾ।
ਕੀ ਗੱਲ ਭਾਜੀ, ਕਿੰਨਾ ਟੌਰਚਰ, ਜਿਹੜੀ ਤੁਹਾਡੀ ਵੀਡੀਓ ਵਾਇਰਲ ਹੋਈ, ਕੀ ਪੂਰੀ ਸੱਚਾਈ ਵੀਡੀਓ ਦੇ ਪਿੱਛੇ ਹੈਗੀ?
ਇਸ ਤਰੀਕੇ ਨਾਲ
ਉਹ ਦੱਸਿਆ ਜਾ ਰਿਹਾ ਕਿ ਐਡੀਟਿੰਗ ਕੀਤੀ ਗਈ ਹੈ ਵੀਡੀਓ।
ਨਹੀਂ ਨਹੀਂ, ਉਹ ਵੀਡੀਓ ਬਿਲਕੁਲ ਓਰੀਜਨਲ ਵੀਡੀਓ ਹੈ ਤੇ ਉਹਦੇ 'ਚ ਜੋ ਕੁਝ ਹੋਇਆ ਹੈ ਉਹ ਬਿਲਕੁਲ ਜੋ ਵੀ ਬੋਲਿਆ ਗਿਆ ਹੈ ਪਹਿਲੇ ਇੰਟਰਵਿਊ 'ਚ ਵੀ ਉਹ ਸਾਰਾ ਸਹੀ ਸੀਗਾ। ਤੇ ਉਹ ਚੀਜ਼ਾਂ ਜਦੋਂ ਹੁਣ ਨਿਕਲ ਕੇ ਆਈਆਂ, ਬਹੁਤ ਉਹ ਬੱਚੇ ਵੀ ਦਬਾਅ ਵਿੱਚ ਨੇ, ਉਹ ਅੱਗੇ ਨਹੀਂ ਆ ਰਹੇ। ਪਰ ਮੇਰਾ ਵਿਸ਼ਵਾਸ ਹੈ ਕਿ ਮੈਂ ਨਿਆਂ ਪਾਵਾਂਗੀ ਤੇ ਸਭ ਕੁਝ ਹੈ ਜਿਹੜਾ ਸੱਚ ਹੈ ਉਹ ਸਾਹਮਣੇ ਆਏਗਾ।
ਅੱਛਾ ਮੈਡਮ, ਗੱਲ ਹੋਈ ਕੀ ਸੀ ਉਦਣ ਜਿਹੜੀ ਵੀਡੀਓ ਆ, ਉਹ ਵੀਡੀਓ ਚ ਉਦਣ ਗੱਲ ਕੀ ਹੋਈ ਸੀ ਅਸਲ 'ਚ?
ਉਸ ਦਿਨ ਉਹ ਜਿਹੜਾ ਬੱਚਾ ਸਾਡੇ ਨਾਲ ਸੇਵਾ ਕਰਦਾ ਸੀਗਾ, ਉਹਦੀ ਫੈਮਿਲੀ ਨੂੰ ਲੈ ਕੇ ਗੱਲ ਸੀ, ਉਹਦੀ ਸਿਸਟਰ ਨੂੰ ਲੈ ਕੇ ਗੱਲ ਸੀਗੀ। ਕੁਝ ਇਹੋ ਜਿਹੀਆਂ ਚੀਜ਼ਾਂ ਹੋ ਰਹੀਆਂ ਸੀ ਜੋ ਉਸ ਨੋਟਿਸ 'ਚ ਆ ਰਹੀਆਂ ਸੀਗੀਆਂ, ਤੇ ਜਦ ਉਸ ਦੇ ਖਿਲਾਫ ਆਵਾਜ਼ ਚੱਕੀ ਗਈ ਤਾਂ ਉਹ ਉਹ ਬ੍ਰਦਰ ਨੇ ਵੀ ਆਵਾਜ਼ ਚੱਕੀ, ਤੇ ਜਦ ਉਹਦੇ ਨਾਲ ਹੱਥੋਂ ਪਾਈ ਕੀਤੀ ਗਈ ਤਾਂ ਮੇਰੇ ਵੱਲੋਂ ਵੀ ਬੋਲਿਆ ਗਿਆ ਕਿ ਤੁਸੀਂ ਮੂੰਹ ਨਾਲ ਗੱਲ ਕਰੋ, ਤੇ ਉਸ ਨੂੰ ਲੈ ਕੇ ਕਾਫੀ ਜ਼ਿਆਦਾ ਉਹ ਗੁੱਸੇ 'ਚ ਆ ਗਏ ਤੇ ਉਹਨਾਂ ਨੇ ਮੇਰੇ ਤੇ ਵੀ ਹੱਥ ਚੱਕਿਆ ਤੇ ਮੇਰੇ ਮੁੱਕਾ ਮਾਰਿਆ, ਮੇਰਾ ਗਰਦਨ ਦੱਬੀ ਤੇ ਮੇਰੀ ਛਾਤੀ ਤੇ ਵੀ ਹੱਥ ਮਾਰਿਆ। ਤੇ ਉਸ ਤੋਂ ਬਾਅਦ ਜਦੋਂ ਉਸ ਬੱਚੇ ਨੇ ਕਿਹਾ ਕਿ ਸਾਡੀ ਮਾਵਾਂ ਵਰਗੀ ਹੈ, ਤੁਸੀਂ ਇਹਨਾਂ ਨਾਲ ਇੱਦਾਂ ਨਾ ਕਰੋ ਤੇ ਜੋ ਵੀ ਗੱਲ ਕਰਨੀ ਤੁਸੀਂ ਮੇਰੇ ਨਾਲ ਕਰੋ, ਤਾਂ ਉਸ ਤੋਂ ਬਾਅਦ ਉਹ ਉਹਨਾਂ ਦੇ ਉੱਤੇ ਅਟੈਕ ਕੀਤਾ ਗਿਆ, ਕਾਫੀ ਉਹਨੂੰ ਕੁੱਟਿਆ ਮਾਰਿਆ ਗਿਆ ਬੱਚੇ ਨੂੰ।
ਮੈਡਮ,
ਜਿਹੜੇ ਮੋਬਾਈਲ ਮੋਬਾਈਲ ਫੋਨ
ਕਿੰਨੇ ਚਿਰ ਤੋਂ ਤੁਸੀਂ ਉੱਥੇ ਸੇਵਾ ਨਿਭਾ ਰਹੇ ਸੀ ਸਭ ਤੋਂ ਪਹਿਲਾਂ?
ਹਾਂਜੀ, ਮੈਂ ਵੈਸੇ ਦਸ ਸਾਲਾਂ ਤੋਂ ਉੱਥੇ ਜਾ ਰਹੀ ਸੀਗੀ, ਪਰ ਹੁਣ ਛੇ ਸੱਤ ਸਾਲਾਂ ਤੋਂ ਮੈਂ ਉੱਥੇ ਸੇਵਾ ਕਰ ਰਹੀ ਸੀਗੀ।
ਪਰ ਪਹਿਲਾਂ ਕਿਉਂ ਚੁੱਪ ਰਹੇ ਤੁਸੀਂ?
ਦੇਖੋ, ਬਹੁਤ ਜ਼ਿਆਦਾ ਉੱਥੇ ਚੀਜ਼ਾਂ ਸੀਗੀਆਂ, ਜਦ ਅਸੀਂ ਆਵਾਜ਼ ਚੱਕਣੀ ਵੀ ਚਾਹੀਦਾ ਸੀ, ਉੱਥੇ ਦਾ ਜਿਹੜਾ ਮਾਹੌਲ ਸੀ ਦੇਖ ਕੇ ਨਹੀਂ ਚੱਕ ਪਾਏ।
ਅੱਛਾ ਮੈਡਮ, ਇਹ 'ਚ ਕਿੰਨਾ ਕੁ ਸੱਚ ਹੈ, ਇਹਦੇ ਵਿੱਚ ਕਿੰਨਾ ਕੁ ਸੱਚ ਹੈ ਕਿ ਜਿਹੜੀ ਬਿਮਾਰੀ ਦੂਰ ਹੋ ਜਾਂਦੀ?
ਡਰਾਇਆ ਧਮਕਾਇਆ
ਇਹ ਜਿਹੜੀ ਚੀਜ਼ਾਂ ਹੁਣ ਤੁਸੀਂ ਬੋਲ ਰਹੇ ਹੋ ਕਿ ਪਹਿਲਾਂ ਕੀ ਦਬਾਇਆ ਜਾਂਦਾ ਸੀ, ਕੋਈ ਲਾਲਚ ਦਿੱਤਾ ਜਾਂਦਾ ਇਸ ਧਰਮ ਦੇ ਵਿੱਚ ਆਉਣ ਨੂੰ, ਜਾਂ ਕੀ ਕਾਰਨ ਕੀ ਹੈਗਾ ਸੀ?
ਨਹੀਂ, ਲੋਕ ਆਪਣੀ ਮਰਜ਼ੀ ਨਾਲ ਜਾਂਦੇ ਹੈ ਠੀਕ ਹੈ, ਉਹ ਆਪਣਾ ਵਿਸ਼ਵਾਸ ਲੈ ਕੇ ਜਾਂਦੇ ਨੇ, ਬਟ ਹਾਂਜੀ ਬਹੁਤ ਜ਼ਿਆਦਾ ਚੀਜ਼ਾਂ ਹੈ ਕਿ ਬਹੁਤ ਪ੍ਰੈਸ਼ਰ ਹੁੰਦਾ ਕਿ ਲੋਕ ਆਵਾਜ਼ ਨਹੀਂ ਆਪਣੀ ਚੱਕ ਸਕਦੇ।
ਜੀ,
ਅੱਛਾ, ਇੱਕ ਜਿਹੜੇ ਲੋਕ ਪ੍ਰੋਟੈਸਟ ਕਰ ਰਹੇ ਨੇ ਤੁਹਾਡੇ ਖਿਲਾਫ ਪ੍ਰੋਟੈਸਟ ਕਰ ਰਹੇ ਨੇ,
ਕਰਦੇ ਪਏ, ਜਿਹੜੇ
ਸਰ
ਪਾਸਟਰ ਬਲਜਿੰਦਰ ਦੇ ਹੱਕ ਚ ਆ ਰਹੇ, ਉਹ ਕੌਣ ਲੋਕ ਹੈ ਜੀ?
ਸਰ, ਆਪਣੇ ਖੁਦ ਦੇ ਉਹਨਾਂ ਦੇ ਲੋਕ ਹੈ ਜਿਹੜੇ ਉਹਨਾਂ ਨੇ ਅ, ਖੁਦ ਨੂੰ ਅਰੇਂਜ ਕਰਵਾਇਆ ਕਿ ਮੇਰੀ ਸਪੋਰਟ ਦੇ ਵਿੱਚ ਆਓ
ਉਹ ਉਹਨਾਂ ਦੇ ਆਪਣੇ ਖੁਦ ਦੇ ਲੋਕ ਹੈ, ਆਈਡੀਆਜ਼
ਜੀ,
ਉਹੀ ਲੋਕ ਹੈਗੇ ਹੈ।
ਕੱਲ ਮੋਹਾਲੀ ਜਦੋਂ ਅਦਾਲਤ ਚ ਆਇਆ ਸੀ, ਉਹਨਾਂ ਉਹ ਲੋਕ ਨੇ ਜਿਨ੍ਹਾਂ ਦੇ ਘਰੇ ਉਹ ਆਟਾ ਦਾਲ ਮਹੀਨੇ ਬਾਅਦ ਦਿੰਦਾ, ਤਨਖਾਹ ਦਿੰਦਾ, ਉਹ ਲੋਕ ਉਹਨਾਂ ਦੇ ਨਾਲ ਆਏ ਸੀ ਕੱਲ, ਜਿਹੜੇ ਕਿ ਰੋ ਰਹੇ ਸੀਗੇ ਜਦੋਂ ਉਹਨਾਂ ਨੂੰ ਅਦਾਲਤ ਨੇ ਅਰੈ- ਅ, ਅ, ਜੇਲ੍ਹ ਭੇਜ ਦਿੱਤਾ ਗਿਆ ਸੀਗਾ ਅਦਾਲਤ ਤੋਂ। ਤੇ ਉਹ ਤੋਂ ਬਾਅਦ ਪੇਡ ਬੰਦੇ ਸੀਗੇ ਸਾਰੇ ਹੀ ਉਹ।
ਪੇੜ ਬੰਦੇ ਕਹਿ ਸਕਦੇ?
ਫਿਰ ਲੇਡੀਜ਼ ਰੋਣ ਲੱਗ ਗਈਆਂ ਸੀਗੇ, ਪੀਟੀਸੀ ਨਿਊਜ਼ ਦੇਖਣ ਲਾਈਵ ਦੇਖੇ ਉਹਨੇ ਡੇਲੀ ਪੋਸਟ ਤੇ ਕਿ ਉਹ ਪੇਡ ਬੰਦੇ ਸੀਗੇ, ਲੇਡੀ ਸੀਗੀਆਂ, ਬੱਸਾਂ ਭਰ ਭਰ ਕੇ ਆਈਆਂ ਸੀ ਹਾਲਾਤ ਖਰਾਬ ਕਰਨ, ਬਟ ਲੇਕਿਨ ਇਦਾਂ ਦਾ ਸਾਡਾ ਮੋਹਾਲੀ ਪ੍ਰਸ਼ਾਸਨ ਨੇ ਇਦਾਂ ਦਾ ਕੁਝ ਹੋਣ ਨਹੀਂ ਦਿੱਤਾ। ਤੇ ਹੁਣ ਜਿਹੜੀ ਦੂਜੀ ਗੱਲ ਹੈ ਕਿ ਸਾਨੂੰ ਕਪੂਰਥਲਾ ਵਾਲੇ 'ਚ ਵੀ ਨਿਆਂ ਚਾਹੀਦਾ। ਸਾਡੇ ਜਥੇਦਾਰ ਸਾਹਿਬ ਨੇ ਅਕਾਲ ਤਖਤ ਦੇ, ਉਹਨਾਂ ਸਾਨੂੰ ਬਹੁਤ ਹੌਸਲਾ ਦਿੱਤਾ ਕਿ ਤੁਹਾਡੇ ਨਾਲ ਹੈ ਪੂਰਾ ਪੰਜਾਬ, ਅਸੀਂ ਤੁਹਾਡੇ ਨਾਲ ਹੈ।